ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਾਗ ਫੁਲਕਾਰੀ ਦੇ ਫੁੱਲ ਦਾ ਪੈਟਰਨ ਤਿਆਰ ਕਰਾਂਗੇ ਤੇ ਇਹ ਆਪਾਂ ਸਾਫ਼ ਪੇਜ ਤੇ ਬਣਾਵਾਂਗੇ, ਕਿਉਂਕਿ ਗ੍ਰਾਫ ਪੇਪਰ ਦੇ ਵਿੱਚ ਜਿਵੇਂ ਆ ਡੱਬੇ ਹੁੰਦੇ ਨੇ ਨਾ, ਇਹਦੇ ਵਿੱਚ ਤੁਹਾਨੂੰ ਸਮਝ ਘੱਟ ਆਏਗਾ, ਇਸ ਕਰਕੇ ਆਪਾਂ ਸਾਫ਼ ਪੇਜ ਤੇ ਬਣਾਉਂਦੇ ਹਾਂ। ਹਾਂਜੀ, ਤੇ ਜਿਵੇਂ ਤੁਸੀਂ ਕੁਛ ਵੀ ਸਿੱਖਣਾ ਹੋਵੇ ਨਾ, ਨਾਲ ਦੀ ਨਾਲ ਟਰਾਈ ਕਰਿਆ ਕਰੋ ਤੇ ਜਲਦੀ ਸਮਝ ਆਉਂਦਾ ਆ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਤੋਂ ਲੈ ਕੇ 6 ਇੰਚ ਤੱਕ ਸਿੱਧੀ ਲਾਈਨ ਲਾਉਣੀ ਆ, 6 ਇੰਚ ਤੱਕ, ਠੀਕ ਹੈ ਜੀ। ਤੇ 6 ਇੰਚ ਦਾ ਅੱਧ ਕਿੰਨਾ ਹੁੰਦਾ ਹੈ? 3 ਇੰਚ ਦੇ ਵਿੱਚ ਆਪਾਂ ਐਦਾਂ ਬਿੰਦੀ ਲਾ ਲਾਂਗੇ ਵਿੱਚ, ਤੇ 6 ਇੰਚ ਦੀ ਲਾਈਨ ਆਪਾਂ ਇੱਧਰ ਲਾਣੀ ਆ। ਤੇ ਇਹਨੂੰ ਸਕੇਲ ਆਪਾਂ 3 ਇੰਚ ਸੈਂਟਰ ਦੇ ਵਿੱਚ ਰੱਖ ਕੇ 6 ਇੰਚ ਦੀ ਲਾਈਨ ਇੱਧਰ ਲਾਵਾਂਗੇ। ਇਸ ਤੋਂ ਬਾਅਦ 'ਚ ਆਪਾਂ ਨੇ ਪਲੱਸ ਦਾ ਨਿਸ਼ਾਨ ਬਣ ਗਿਆ ਆਪਣਾ। ਤੇ ਇਸ ਤੋਂ ਬਾਅਦ 'ਚ ਆਪਾਂ ਨੇ ਸੈਂਟਰ ਦੇ ਵਿੱਚੋਂ ਸਕੇਲ ਇਸ ਤਰ੍ਹਾਂ 2.5 ਇੰਚ ਤੇ ਰੱਖ ਕੇ, ਆਹ ਦੇਖੋ ਜੀ, 2.5 ਇੰਚ ਤੇ ਰੱਖ ਕੇ 2.5 ਇੰਚ ਦੀ ਲਾਈਨ ਇੱਧਰ ਲਾਣੀ ਹੈ ਤੇ 2.5 ਇੰਚ ਦੀ ਲਾਈਨ ਇੱਧਰ ਲਾਣੀ ਹੈ। ਪੂਰਾ ਆਪਾਂ ਨੇ 5 ਇੰਚ ਦੀ ਲਾਈਨ ਲਾਣੀ ਹੈ ਇਹਦੇ ਵਿੱਚ। ਤੇ 5 ਇੰਚ ਦੀ ਲਾਈਨ ਇੱਦਾਂ ਹੀ ਸੈਂਟਰ ਦੇ ਵਿੱਚ ਰੱਖ ਕੇ 2.5 ਇੰਚ, ਠੀਕ ਹੈ, ਇਸ ਤਰ੍ਹਾਂ ਤਿਆਰ ਹੋ ਜਾਏਗਾ। ਦੇਖੋ ਜੀ, ਜਿਸ ਤਰ੍ਹਾਂ ਆਪਾਂ ਨੇ 2.5 ਇੰਚ ਦੀ ਲਾਈਨ ਆ ਇੱਥੇ ਲਾਈ ਹੈ ਨਾ, ਤੇ ਇਸ ਤਰ੍ਹਾਂ ਹੀ ਆਪਾਂ ਨੇ 2.5 ਇੰਚ ਦੀ ਲਾਈਨ ਇੱਧਰ ਤੇ 2.5 ਦੀ ਇੱਧਰ, ਠੀਕ ਹੈ। ਨਾਲ ਦੀ ਨਾਲ ਟਰਾਈ ਕਰਿਓ, ਸਮਝ ਆ ਜਾਏਗਾ ਤੁਹਾਨੂੰ। ਦੇਖੋ, 2.5 ਇੰਚ ਇੱਥੇ ਰੱਖ ਕੇ ਲਾਈਨ ਦੇ ਉੱਤੇ ਇੰਨਾ ਕੁ ਗੈਪ ਛੱਡਣਾ ਆਪਾਂ ਨੇ ਬਸ, ਠੀਕ ਹੈ। ਇਸ ਤਰ੍ਹਾਂ ਲਾਈਨ ਲਾਣੀ ਹੈ, ਠੀਕ ਹੈ ਜੀ। ਤੇ 2.5 ਇੰਚ ਦੀ ਲਾਈਨ ਇੱਧਰ, ਦੇਖੋ ਜੀ, 2.5 ਇੰਚ ਦੀ ਲਾਈਨ ਆ ਲਾਈ ਸੀ ਆਪਾਂ ਤੇ 2.5 ਇੰਚ ਦੀ ਲਾਈਨ ਆ ਲਾਣੀ ਆ ਤੇ 2.5 ਦੀ ਇੱਧਰ। ਇਸ ਤਰ੍ਹਾਂ ਹੀ ਸੇਮ 2.5 ਇੰਚ ਦੀ ਇੱਧਰ ਚਾਰੇ ਪਾਸੇ ਹੀ ਲਾਣੀ ਆਪਾਂ ਨੇ। ਮੈਂ ਤੁਹਾਨੂੰ ਦਿਖਾਉਂਦੀ ਹਾਂ। 2.5 ਇੰਚ ਦੀ ਲਾਈਨ ਲਾਉਣ ਤੋਂ ਬਾਅਦ 'ਚ ਆਪਾਂ ਨੇ ਇਸ ਤਰ੍ਹਾਂ ਤਿਰਛੀ ਲਾਈਨ ਲਗਾਉਣੀ ਹੈ, ਇਹਦੇ ਨਾਲ ਮਿਲਾਉਣੀ ਹੈ, ਠੀਕ ਹੈ ਜੀ। ਤੇ ਇੱਧਰਲੀ ਆਪਾਂ ਇਹਦੇ ਨਾਲ ਮਿਲਾ ਦਾਂਗੇ। 2.5 ਇੰਚ ਦੀ ਲਾਈਨ ਇੱਧਰ ਹੋ ਗਈ। 2.5 ਇੰਚ ਆ ਰੱਖਿਆ ਆਪਾਂ ਨੇ ਤੇ 2.5 ਇੰਚ ਦੀ ਲਾਈਨ ਇੱਧਰ ਹੋ ਗਈ, ਠੀਕ ਹੈ। ਤੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਤਿਰਸਾ ਮਿਲਾਉਣਾ ਹੈ, ਜਿੱਥੇ ਤੱਕ ਆਪਣੀ ਲਾਈਨ ਆ ਰਹੀ ਹੈ ਉੱਥੇ ਤੱਕ ਆਪਾਂ ਨੇ ਤਿਰਸਾ ਮਿਲਾਉਣਾ ਹੈ ਇੱਦਾਂ। ਦੇਖੋ ਜੀ, ਇਸ ਤਰ੍ਹਾਂ ਹੀ, ਠੀਕ ਹੈ। 2.5 ਇੰਚ ਆਪਾਂ ਨੇ ਆ ਰੱਖਿਆ ਸੀ ਇੱਥੇ ਤੋਂ ਤੇ 2.5 ਇੰਚ ਇੱਧਰੋਂ ਰੱਖਣਾ, 2.5 ਇੰਚ ਇੱਧਰੋਂ, ਚਾਰੇ ਪਾਸੇ ਤੇ ਰੱਖਣਾ ਆਪਾਂ ਨੇ, ਠੀਕ ਹੈ। ਇਸ ਤਰ੍ਹਾਂ ਫੁੱਲ ਤਿਆਰ ਕਰਨਾ ਹੈ ਪਹਿਲਾਂ। ਆ ਦੇਖੋ ਜੀ, ਆਪਣਾ ਆਹ ਵਿਚਲਾ ਫੁੱਲ ਤਿਆਰ ਹੋ ਗਿਆ, ਠੀਕ ਹੈ। ਤੇ ਇਸ ਤੋਂ ਬਾਅਦ 'ਚ ਆਪਾਂ ਨੇ ਜਿਹੜੀਆਂ ਆਹ ਉੱਪਰਲੀਆਂ ਤਿੰਨ ਡੱਬੀਆਂ ਨੇ, ਇਹ ਕਿਵੇਂ ਬਣਾਉਣੀਆਂ ਨੇ ਇਹ ਦੇਖਿਓ ਹੁਣ।
ਜਿਵੇਂ ਆਪਾਂ ਨੇ ਇੱਥੇ ਤੋਂ 2.5 ਇੰਚ ਰੱਖਿਆ ਸੀ ਨਾ, ਤੇ ਇੱਧਰਲੀ ਸਾਈਡ ਤੋਂ ਆਪਾਂ ਨੇ ਉੱਪਰਲੀਆਂ ਲਾਈਨਾਂ ਨੇ ਜਿਹੜੀਆਂ ਨਾ ਅੱਧਾ ਅੱਧਾ ਇੰਚ ਘਟਾਉਣੀਆਂ ਨੇ। ਆਹ 2.5 ਰੱਖਿਆ ਸੀ ਆਪਾਂ ਨੇ, ਤੇ ਇਸ ਤੋਂ ਬਾਅਦ 'ਚ ਆਪਾਂ ਹੁਣ 2 ਇੰਚ ਰੱਖਾਂਗੇ। ਆਪਣਾ 2 ਇੰਚ ਹੋ ਗਿਆ, ਤੇ ਇਸ ਤੋਂ ਬਾਅਦ 'ਚ ਆਪਾਂ ਨੇ 1.5 ਇੰਚ ਰੱਖਣਾ ਆ। 1.5 ਤੋਂ ਬਾਅਦ 'ਚ 1 ਇੰਚ, ਠੀਕ ਹੈ। ਤੇ ਜਿਵੇਂ ਆਪਾਂ ਨੇ 2.5 ਇੰਚ, 2 ਇੰਚ, 1.5 ਤੇ 1, ਇਸ ਤਰ੍ਹਾਂ ਲਾਈਨਾਂ ਮਾਰ ਕੇ ਇਹਨਾਂ ਨੂੰ ਨਾ ਜਿੱਥੇ ਆਪਾਂ ਲਾਈਨ ਹੈਗੀ ਆ ਇਹ ਇੱਥੇ ਤੋਂ ਹੀ ਸਿੱਧੀ ਲਾਈਨ ਲਾਉਣੀ ਆਪਾਂ ਨੇ। ਦੇਖੋ, ਠੀਕ ਹੈ। ਤੇ ਐਵੇਂ ਹੀ ਆਪਾਂ ਇੱਧਰਲੀ ਸਾਈਡ ਲਾਈਨਾਂ ਲਾਵਾਂਗੇ। ਤੇ ਐਵੇਂ ਹੀ ਨਾ ਆਪਾਂ ਨੇ ਚਾਰੇ ਪਾਸੇ ਲਾਈਨਾਂ ਲਾਉਣੀਆਂ ਨੇ, ਠੀਕ ਹੈ ਜੀ। ਇਹ ਜਿਹੜਾ ਪੈਟਰਨ ਹੈ ਨਾ ਪਿੱਛੇ ਤੋਂ ਹੀ ਤਿਆਰ ਹੋ ਕੇ ਆਉਂਦੇ ਨੇ। ਮੈਂ ਬਹੁਤ ਵਾਰ ਟਰਾਈ ਕੀਤਾ, ਬਹੁਤ ਵਾਰ ਟਰਾਈ ਕਰਨ ਤੋਂ ਬਾਅਦ 'ਚ ਇਹ ਬਣਿਆ ਆ। ਦੇਖੋ ਜੀ, ਆਪਣਾ ਫੁੱਲ ਤਿਆਰ ਹੋ ਗਿਆ। ਨਾਲ ਦੀ ਨਾਲ ਟਰਾਈ ਕਰਿਓ, ਇੱਕ ਦੋ ਵਾਰ ਤੁਸੀਂ ਟਰਾਈ ਕਰੋਗੇ ਤੇ ਆਪਣੇ ਆਪ ਹੀ ਬਣ ਜਾਏਗਾ।